ਬਿਲਕੁਲ ਅੱਜ ਮੈਂ ਜ਼ਿਲ੍ਹਾ ਅੰਮ੍ਰਿਤਸਰ ਦੀ ਬੜੀ ਵੱਡੀ ਤੇ ਇਤਿਹਾਸਕ ਮੰਡੀ ਜਿਹੜੀ ਉਹ ਜੰਡੇ ਵਾਲੇ ਗੁਰੂਚਾ ਆਇਆ ਸੋ ਇਸ ਮੰਡੀ ਦੇ ਅੰਦਰ ਜਿਹੜੇ ਕਣਕ ਦੀ ਫੀਡ ਨੂੰ ਲੈ ਕੇ ਪਰਵੰਦਾ ਦਾ ਲੇਖਣ ਵੀ ਕੀਤਾ ਗਿਆ ਸੋ ਲਗਾਤਾਰ ਪੰਜਾਬ ਦੇ ਅੰਦਰ ਜਿਹੜਾ ਮਾਨਜੁਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਵੱਲੋਂ ਕਣਕ ਦੇ ਖਰੀਦ ਦੇ ਪਰਵੰਦਾ ਜਿਹੜੇ ਕੰਮ ਕੀਤੇ ਆ ਉਹ ਮੈਂ ਮੰਡੀ ਮੰਡੀ ਤੇ ਜਾ ਕੇ ਉਹਦੀ ਫੀਡਬੈਕ ਲੈ ਰਹੇ ਆ ਖੁਦ ਥੱਲੇ கிரਾਸ ਰੂਟ ਤੇ ਜਾ ਕੇ ਸੋ ਅੱਜ ਮੈਂ ਤਿੰਨ ਜ਼ਿਲ੍ਹਿਆਂ ਦੇ ਅੰਦਰ ਜ਼ਿਲ੍ਹਾ ਅਮਰਸਾ ਦੀ ਮੰਡੀ ਜੜਿਆਲਾਗੁਰੂ ਔਰ ਤਰਨਤਾਰਨ ਤੇ ਤੀਜੀ ਕਪੂਰਥਲੇ ਦੇ ਅੰਦਰ ਅੱਜ ਮੈਂ ਜਾ ਰਿਹਾ ਸੋ ਅ ਇਸ ਵੇਲੇ ਪੰਜਾਬ ਦੀਆਂ ਮੰਡੀਆਂ ਦੇ ਅੰਦਰ 99 ਲੱਖ ਐਮਟੀ ਰਾਈਵਲ ਜਿਹੜੀ ਉਹ ਕੰਨਕ ਪਹੁੰਚੀ ਹੈ ਜਿਹਦੇ ਵਿੱਚੋਂ 83 ਲੱਖ ਐਮਟੀ ਅ ਅਸੀਂ ਖਰੀਦ ਚੁੱਕੇ ਹਾਂ ਵੱਖ-ਵੱਖ ਏਜੰਸੀਜ਼ ਵੱਲੋਂ ਤੇ ਅੰਦਾਜ਼ਨ ਅ 5 ਲੱਖ ਕਿਸਾਨ 5 ਲੱਖ ਕਿਸਾਨ ਜਿਹੜਾ ਆ ਪੌਣੇ 5 ਲੱਖ ਇਹਨਾਂ ਦਿਨਾਂ ਚ ਮੰਡੀ ਚ ਆ ਚੁੱਕਿਆ ਤੇ ਜਿਹੜੀ ਖਰੀਦੀ ਹੋਈ ਕਣਕ ਆ ਕਿਸਾਨ ਦੀ ਉਹਦਾ ਜਿਹੜਾ ਬਣਦਾ ਐਮਐਸਪੀ ਦੇ ਮੁਤਾਬਕ ਪੈਸਾ ਉਹ 15000 ਕਰੋੜ ਦੇ ਉੱਪਰ ਜਿਹੜਾ ਕਿਸਾਨਾਂ ਦੇ ਖਾਤਿਆਂ ਚ ਅਸੀਂ ਪਾ ਚੁੱਕੇ ਆ ਸੋ ਮਾਨਜੁਗ ਮੁੱਖ ਮੰਤਰੀ ਜੀ ਦਾ ਇਹ ਹਦੇਸ਼ ਆ ਕਿ ਮੰਡੀ ਦੇ ਅੰਦਰ ਚਾਹੇ ਕਿਸਾਨ ਆ ਚਾਹੇ ਮਜ਼ਦੂਰ ਆ ਚਾਹੇ ਆਰਤੀ ਆ ਕਿਸੇ ਵੀ ਤਰ੍ਹਾਂ ਦੀ ਦਿੱਕਤ ਉਹਨੂੰ ਮੰਡੀ ਚ ਨਾ ਆਵੇ ਸੋ ਜਿਹੜਾ ਕੇਂਦਰੀ ਪੋਲ ਦੇ ਲਈ ਸਾਨੂੰ ਟਾਰਗੇਟ ਮਿਲਿਆ 124 ਲੱਖ ਐਮਟੀ ਦਾ ਜਿਸ ਕਿਸਮ ਦੀ ਬੰਪਰ ਫਸਲ ਇਸ ਵਾਰ ਪੰਜਾਬ ਦੀ ਖੇਤਾਂ ਚ ਆਈ ਹੈ ਔਰ ਮੌਸਮ ਦਾ ਵੀ ਮਤਲਬ ਤਨਵਾਦ ਕਰਦੇ ਆ ਚੰਗਾ ਰਿਹਾ ਔਰ ਜਿਹੜੀ ਬੰਪਰ ਫਸਲ ਉਹਦੇ ਕਰਕੇ ਅਸੀਂ ਜਿਹੜਾ ਟੀਚਾ ਜਾਂ ਕੇਂਦਰੀ ਕੂਲ ਦਾ ਉਹ ਵੀ ਅੱਜ ਪੂਰਾ ਕਰਾਂਗੇ ਔਰ ਇਹਦੇ ਨਾਲ ਕਿਸਾਨ ਨੂੰ ਵੀ ਵੱਡਾ ਫਾਇਦਾ ਹੋਇਆ ਹਰ ਕਿਸਾਨ ਦੀ 4 ਤੋਂ 5 ਕੁਆਂਟਲ ਦੇ ਹਿਸਾਬ ਨਾਲ ਜਿਹੜੀ ਉਹ ਝਾੜ ਵਧਿਆ ਸੋ ਲਗਾਤਾਰ ਮੰਡੀ ਦੇ ਪ੍ਰਬੰਧਾਂ ਨੂੰ ਲੈ ਕੇ ਜਿਹੜਾ ਉਸ ਸਿਲਸਿਲੇ ਗੱਲ ਮੈਂ ਤੇ ਆਇਆ ਸੋ ਮੈਨੂੰ ਖੁਸ਼ੀ ਆ ਕਿ 24 ਘੰਟੇ ਦੇ ਵਿੱਚ ਵਿੱਚ ਕਿਸਾਨ ਦੇ ਖਾਤੇ 'ਚ ਪੈਸਾ ਪਾਉਣ ਦਾ ਜਿਹੜਾ ਸਰਕਾਰ ਦਾ ਹੁਕਮ ਹੈ ਮਾਨਜੋਤ ਮੁੱਖ ਮੰਤਰੀ ਜੀ ਦਾ ਉਸ ਨੂੰ ਪੂਰਾ ਕਰ ਰਹੇ ਸਰ ਜੋ ਜਿਹੜੇ ਮਹੀਨਾਵਾਂ ਜਿਹੜੇ ਕਣਕ ਮਿਲਦੀ ਸੀ ਮਜ਼ਦੂਰਾਂ ਨੂੰ ਉਹਨਾਂ ਦੀ ਕੇਵਾਈਸੀ ਜਿੱਤਰੀ ਖੋਲੀ ਗਈ 3 ਪ੍ਰਾਇੰਕ ਖੋਲੀ ਗਈ ਉਹ ਲੋਕਾਂ ਦਾ ਕਹਿਣਾ ਵੀ ਥੋੜੀ ਵਧਾਈ ਜਾਵੇ ਮਿਆਦ ਵਧਾਈ ਜਾਵੇ ਨਹੀਂ ਕੇ ਕੇਵਾਈਸੀ ਦੀ ਮਿਆਦ ਵਧਾ ਰਹੇ ਆ ਵੈਸੇ ਤਾਂ ਇਹ ਕੇਂਦਰੀ ਸਰਕਾਰ ਦਾ ਪ੍ਰੋਟੋਕਾਲ ਹੈਗਾ ਲੇਕਿਨ ਉਹਦੀ ਡੇਟ ਅਸੀਂ ਵਧਾ ਰਹੇ ਹਾਂ ਉੰਜ ਵੀ ਵੈਸੇ ਮੈਂ ਤੁਹਾਨੂੰ ਦੱਸਾਂ ਵੀ ਲਗਭਗ 84% 83% ਜਿਹੜਾ ਇਕਈ ਵਾਈਸੀ ਹੋ ਗਈ ਹੈ ਸੋ ਮੈਂ ਤੁਹਾਡੇ ਚੈਨਲ ਦੇ ਮਾਦੀਬ ਨਰਾਏ ਸਾਰੇ ਖਪਤਕਾਰਾਂ ਨੂੰ ਬੇਨਤੀ ਕਰਾਂਗਾ ਕਿ ਆਪਣਾ ਇਕਈ ਵਾਈਸੀ ਕਰਾਓ ਔਰ ਇਕਈ ਵਾਈਸੀ ਕਰਾਣ ਦੇ ਲਈ ਤੁਹਾਨੂੰ ਆਪਣੇ ਡੀਪੂ ਤੇ ਜਾਣ ਦੀ ਲੋੜ ਨਹੀਂ ਜੇ ਜਾਸਦ ਡੀਪੂ ਤੇ ਚਲੇ ਜਾਓ ਜੇ ਨਹੀਂ ਵੀ ਡੀਪੋ ਤੇ ਜਾ ਸਕਦੇ ਤੇ ਆਪਣੇ ਘਰ ਬੈਠੇ ਆਪਣੇ ਮੋਬਾਈਲ ਤੋਂ ਵੀ ਕਰ ਸਕਦੇ ਹੋ ਸੋ ਕਿਸੇ ਵੀ ਖਪਤਕਾਰ ਦੀ ਕੋਈ ਕੰਕਰੀ ਦੀ ਮਰੇਗੀ ਹਾ ਈਕੇ ਵਾਈਸੀ ਜਿਹੜਾ ਕਰਾਉਣ ਦੇ ਲਈ ਅਸੀਂ ਡੇਢ ਹੋਰ ਵੀ ਉਦਾਰ ਰਹੇ ਹਾਂ ਸਰ ਉਹਦੇ ਵਿੱਚ ਕਈਆਂ ਨੂੰ ਮੁਸ਼ਕਲਾ ਆ ਰਹੀ ਹੈ ਜਿਸ ਦਾ ਨਵੇਂ ਜਿਹੜੇ ਜੀ ਆਪਣੇ ਇੰਟਰ ਕਰਾਉਣੇ ਚਾਹੁੰਦੇ ਆ ਉਹਨਾਂ ਨੂੰ ਨਵੇਂ ਜੀ ਵੀ ਇੰਟਰ ਹੋ ਰਿਹਾ ਬਸ ਈਕੇ ਵਾਈਸੀ ਤੋਂ ਬਾਅਦ ਉਹ سلسلہ ਸ਼ੁਰੂ ਕਰਾਂਗੇ ਜਿਸ ਪੰਜਾਬ ਦੇ ਵਿੱਚ ਠੀਕ ਹੈ ਥੈਂਕ ਯੂ ਓਕੇ